11 ਤਰੀਕ ਤੋਂ ਲਗਾਤਾਰ ਹੀ ਉਦਾਸੀ ਆ। ਪਰ ਇਸ ਫਿਜ਼ਾ 'ਚ ਜਦੋਂ ਗੱਲ ਕਰਨ ਲੱਗਦੇ ਆਂ, ਰੋਣਾ ਆ ਜਾਂਦਾ, ਕਿਉਂਕਿ ਮੈਂ ਵੀ ਤੁਹਾਡੇ ਚੋਂ ਆਂ। ਉਹ ਜਿਹੜਾ ਇਹ ਸਮਝਦਾ ਕਿ ਸੁਰਜੀਤ ਪਾਤਰ ਤਾਂ ਮੇਰੇ ਬਹੁਤਾ ਨੇੜੇ ਸੀ, ਕਿਉਂਕਿ ਹੁਣ 5-4 ਸਾਲ ਤੋਂ ਅਸੀਂ ਰਹਿ ਰਹੇ ਸੀ। ਮੈਨੂੰ ਲੱਗਿਆ ਕਿ ਪਹਿਲਾਂ ਸੁਰਜੀਤ ਜ਼ਿਆਦਾ ਸਾਥ ਮਾਣ ਰਿਹਾ ਸੀ, ਮੈਂ ਉਹਦਾ ਸਥਾਨ ਖੋਹ ਲਿਆ ਥੋੜ੍ਹਾ ਜਿਹਾ। ਵੈਸੇ ਤਾਂ 83, 84 ਤੋਂ ਨਾਲ ਸੀ ਉਹਨਾਂ ਦੇ। ਹੁਣ ਅਸੀਂ ਮਤਲਬ ਆਉਣਾ ਵੀ, ਜਾਣਾ ਵੀ, ਇੱਥੇ ਵੀ 3-4 ਘੰਟੇ, ਜੌਹਲ ਸਾਹਿਬ ਨੂੰ ਪਤਾ, 4 ਦਿਨ ਤਾਂ ਜੌਹਲ ਸਾਹਿਬ ਤੇ ਪਾਤਰ ਸਾਹਿਬ ਹੋਰੀਂ 3-4 ਦਿਨ, 3-4 ਦਿਨ ਹਫ਼ਤੇ 'ਚ ਆਉਂਦੇ ਸੀ। ਸੋ ਉਹ ਤਾਂ ਮਤਲਬ ਇੱਕ ਜਾਂ ਦੋ ਦਿਨਾਂ 'ਚ ਆਪਣਾ ਬਣਾ ਲੈਂਦੇ ਸੀ, ਘੰਟੇ 'ਚ ਬਣਾ ਲੈਂਦੇ ਸੀ। ਉਹ ਜਿਹੜੇ ਹਫ਼ਤੇ 4 ਦਿਨ ਇੰਨੇ ਸਾਲਾਂ ਤੋਂ, ਮਤਲਬ ਸਾਰੀ ਸਾਡੀ ਜਿਹੜੀ ਟੀਮ ਆ, ਹਰ ਕਿਸੇ ਨੂੰ ਆਪੋ ਆਪਣੀ ਜਾ ਕੇ ਲੱਗਦਾ ਸੀ ਕਿ ਮੇਰੇ ਜ਼ਿਆਦਾ ਨੇੜੇ ਆ। ਬੜੀਆਂ ਗੱਲਾਂ ਨੇ, ਫਿਰ ਕਰਾਂਗੇ, ਲਿਖਿਆ ਵੀ ਹੈ, ਲਿਖ ਵੀ ਰਹੇ ਹਾਂ। ਸੋ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨੀ ਹੈ ਜਾਂ ਇੱਕ ਤਰ੍ਹਾਂ ਦੀ ਅਨਾਉਂਸ ਕਰਨੀ ਹੈ ਕਿ ਅਸੀਂ ਹਰ ਸਾਲ 14 ਜਨਵਰੀ ਨੂੰ ਸੁਰਜੀਤ ਪਾਤਰ ਕਵਿਤਾ ਦਿਵਸ ਜਿਹੜਾ ਰਾਸ਼ਟਰੀ ਪੱਧਰ ਤੇ ਹੋਵੇਗਾ, ਇਹ ਪੱਕੀ ਲਕੀਰ ਹੈ ਜਿਹੜੀ ਲਿਖਿਆ ਗਿਆ ਅੱਜ। ਇਹਦੀ ਡਿਟੇਲਸ ਹੁੰਦੀਆਂ ਰਹਿਣਗੀਆਂ, 2-4 ਦਿਨਾਂ 'ਚ ਬਣਾ ਲਾਂਗੇ। ਇਹ ਹਰ ਸਾਲ 14 ਜਨਵਰੀ ਨੂੰ ਹੋਇਆ ਕਰੇਗਾ। ਇਹ ਜ਼ਰੂਰ ਕਈ ਵਾਰੀ ਹੋ ਜਾਂਦਾ ਹੁੰਦਾ ਕਿ 14 ਜਨਵਰੀ 'ਚ ਬੜੀ ਫੌਗ ਦਾ ਹੁੰਦਾ, ਮੌਸਮ ਵਧੀਆ ਵੀ ਹੁੰਦੀ ਹੈ, ਪਰ ਥੋੜ੍ਹੀ ਰਿਸਕੀ ਵੀ ਹੁੰਦੀ ਹੈ। ਪਰ ਅਸੀਂ ਚਾਹੁੰਦੇ ਹਾਂ ਕਿ ਉਹ ਵੈਨਿਊ ਉਸ ਹਿਸਾਬ ਨਾਲ ਦੇਖ ਲਿਆ ਕਰਾਂਗੇ ਅਸੀਂ ਪੰਜਾਬ 'ਚ, ਚੰਡੀਗੜ੍ਹ 'ਚ, ਉਹ ਉੱਧਰ ਆਧਰ ਹੋ ਸਕਦਾ, ਪਰ ਅਸੀਂ ਸਟ੍ਰਿਕਟਲੀ ਮਤਲਬ ਕੋਸ਼ਿਸ਼ ਕਰਾਂਗੇ ਕਿ 14 ਜਨਵਰੀ ਨੂੰ ਇਹ ਸਾਰਾ ਦਿਨ ਤੇ 7 ਵਜੇ, 8 ਵਜੇ ਖਤਮ ਹੋਵੇ, ਸੁਬਹ ਤੋਂ ਚੱਲੇ, ਰਾਸ਼ਟਰੀ ਪੱਧਰ ਦਾ ਹੋਵੇ ਤੇ ਇਹਦੇ 'ਚ ਪੰਜਾਬੀ ਨਾਲੋਂ, ਕਿਉਂਕਿ ਉਹ ਆਪ ਹੀ ਚਾਰ ਭਾਸ਼ਾਵਾਂ 'ਚ ਵਿਚਰਦੇ ਰਹੇ ਆ। ਔਰ ਥੋੜ੍ਹੇ ਜਿਹੇ ਦਿਨ ਪਹਿਲਾਂ ਮੈਂ ਚੋਰੀ ਚੋਰੀ ਆ ਕੇ ਉਹ ਉਰਦੂ ਦੇ ਮੁਸ਼ਾਇਰੇ 'ਚ ਨਾ, ਪਾਤਰ ਸਾਹਿਬ ਨੇ ਕਿਸੇ ਨੂੰ ਨਹੀਂ ਦੱਸਿਆ ਨਾ ਇੱਥੇ ਪੰਜਾਬ ਕਲਾ ਪ੍ਰੀਸ਼ਦ, ਸੰਡੇ ਸੀ ਤੇ ਪਰ ਮੇਰੇ ਕੋਲ ਉਰਦੂ ਵਾਲਿਆਂ ਦਾ ਕਾਰਡ ਆ ਗਿਆ, ਮੈਂ ਆ ਕੇ ਬਹਿ ਗਿਆ ਤਾਂ ਉਹਨਾਂ ਨੇ ਆਵਾਜ਼ ਮਾਰਨੀ ਸੀ। ਸੋ ਮੁਕੇਸ਼ ਆਲਮ ਸੀ ਜਿਹਨੂੰ ਮੈਂ ਮਾੜਾ ਮੋਟਾ ਪਛਾਣਦਾ ਸੀ, ਬਾਕੀ ਸਾਰੇ ਕੋਈ ਦਿੱਲੀਓਂ ਹੋਰ ਆ। ਤਾਂ ਮੈਨੂੰ ਲੱਗਿਆ ਕਿ ਦੇਖਦੇ ਹਾਂ ਕਿ ਵੀ ਉਰਦੂ ਵਾਲੇ ਤਾਂ ਬੜੇ ਕਮਾਲ ਦੇ, ਜਿਹਨਾਂ ਨੂੰ ਟੀਵੀ ਤੇ ਮੈਂ ਸੁਣਦਾ, ਹੁਣ ਸਾਡਾ ਕੀ ਬਣੇਗਾ। ਸਾਡੇ ਤਿੰਨ ਸ਼ਾਇਰ ਸੀ, ਸੁਖਵਿੰਦਰ ਅੰਮ੍ਰਿਤ, ਸੁਰਜੀਤ ਪਾਤਰ, ਇੱਕ ਹੋਰ ਸੀ ਲੁਧਿਆਣੇ, ਆਪਣੇ ਪਟਿਆਲੇ ਤੋਂ। ਤਾਂ ਮੇਰੇ ਨਾਲ ਹੀ ਕੋਈ ਉਰਦੂ ਦੇ ਲਿਖਣ ਵਾਲੇ ਪੰਜਾਬ ਯੂਨੀਵਰਸਿਟੀ ਦੇ ਬੈਠੇ ਸੀ ਪ੍ਰੋਫੈਸਰ ਸਾਹਿਬ। ਮੈਂ ਕਿਹਾ, "ਤੁਹਾਨੂੰ ਨਹੀਂ ਬੁਲਾਇਆ?" ਉਹ ਕਹਿੰਦੇ, "ਨਹੀਂ, ਇਹ ਥੋੜ੍ਹਾ ਕੁਆਲਿਟੀ ਵਾਲੇ ਸ਼ਾਇਰ ਆ, ਮੈਂ ਵੀ ਆ ਜਾਊਂਗਾ, ਕਦੇ ਕਦੇ ਮੈਂ ਜਾਨਾ।" ਉਹ ਦੋ ਉਰਦੂ ਵਾਲੇ ਬੋਲੇ, ਤਿੰਨ ਉਰਦੂ ਵਾਲੇ ਆਪਣੀ ਸ਼ਾਇਰੀ, ਇੱਕ ਤੋਂ ਇੱਕ ਸੀ ਗਜ਼ਲ।
ਮੈਂ ਉਹਨੂੰ ਕਿਹਾ, ਮੈਂ ਕਿਹਾ, "ਯਾਰ, ਤੁਹਾਡੇ ਤਾਂ ਬੜੀ ਪੁਖਤਗੀ ਹੈ।" ਉਹ ਕਹਿੰਦਾ, "ਉੱਠ ਲੈਣ ਦੇ ਪਾਤਰ ਨੂੰ, ਪਤਾ ਲੱਗ ਜਾਏਗਾ ਪੁਖਤਗੀ ਦਾ ਸਾਡੀ ਦਾ।" ਸੱਚੀ ਏਦਾਂ ਹੀ ਹੋਇਆ, ਮਤਲਬ ਪੰਜਵੇਂ ਨੰਬਰ ਤੇ ਜਾਂ ਛੇਵੇਂ ਨੰਬਰ ਤੇ ਪਾਤਰ ਸਾਹਿਬ ਆਏ। ਬਸ ਫਿਰ ਇੱਕ ਹੋਰ, ਇੱਕ ਹੋਰ, ਇੱਕ ਮੋਮਬੱਤੀਆਂ ਤੇ ਜਾ ਕੇ ਗੱਲ, ਯਾਨੀ ਸ਼ਾਇਰੀ, ਸ਼ਾਇਰ ਜਿਹੜੀ ਗਜ਼ਲ ਸੀ, ਉਹ ਕਹਿੰਦੇ ਉਹ ਗੀਤ ਨਾ ਜਿਹੜਾ ਮੋਮਬੱਤੀਆਂ ਵਾਲਾ, ਪ੍ਰਗੀਤਕ ਗਜ਼ਲ ਦੇ ਰੂਪ ਚ, ਉਹ ਪਹਿਲਾਂ ਅੜੇ ਰਹੇ, ਨਹੀਂ, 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 ਵੀ ਇਹ ਬੜਾ ਇੱਕ ਸਿਸਟਮ ਚ ਚੱਲ ਰਿਹਾ। ਕੋਈ ਨੇ, ਕਿਸੇ ਨੇ ਕੋਈ ਸਿਸਟਮ ਨਹੀਂ ਰਹਿਣ ਦਿੱਤਾ ਤੇ ਸੁਰਜੀਤ ਪਾਤਰ ਦੀਆਂ ਮੋਮਬੱਤੀਆਂ ਚੱਲੀਆਂ। ਸੋ ਉਹ ਹਰ ਕਿਸੇ ਹੱਦਾਂ, ਸਰਹੱਦਾਂ, ਬਾਊਂਡਰੀਜ਼, ਵਿਚਾਰਧਾਰਾਵਾਂ ਦੀਆਂ, ਸੂਬਿਆਂ ਦੀਆਂ, ਉਹ ਤੋਂ ਬਾਹਰ ਦੀ ਚੀਜ਼ ਸੀ। ਉਹ ਸਮਝਦੇ ਸਮਝਦੇ ਅਸੀਂ ਉਹਨਾਂ ਦੀ ਸ਼ਾਇਰੀ ਨੂੰ ਸਮਝ ਸਕਾਂਗੇ, ਉਹਨਾਂ ਦੀ ਪ੍ਰਤਿਭਾ ਨੂੰ ਸਮਝ ਸਕਾਂਗੇ। ਇੱਕ ਗੱਲ ਹੋਰ, ਹਿੰਦੀ ਸਾਹਿਤ ਆਲੋਚਨਾ 'ਚ ਇਹ ਚਰਚਾ, ਗਰੇਵਾਲ, ਸ਼ੁਰੂ ਹੋ ਗਈ ਕਿ ਹਿੰਦੀ ਸਾਹਿਤ ਜਗਤ ਵੱਡਾ ਵੀ ਹੈ ਤੇ ਉਹਦੇ 'ਚ ਕੇਦਾਰਨਾਥ ਸਿੰਘ ਵਰਗੇ, ਅਸ਼ੋਕ ਵਾਜਪਾਈ ਵਰਗੇ ਵੀ ਹੋ ਗਏ, ਹਜ਼ਾਰੀ ਪ੍ਰਸਾਦ ਤ੍ਰਿਵੇਦੀ ਵਰਗੇ ਵੀ ਹੋ ਗਏ, ਪਰ ਜੋ ਰਿਸਪੌਂਸ ਮੁਹੱਬਤ ਦਾ, ਲੋਕਾਂ ਦਾ ਸੁਰਜੀਤ ਪਾਤਰ ਨੂੰ ਮਿਲਿਆ, ਇਹਦੇ ਕਾਰਨ ਕੀ ਨੇ? ਕਾਰਨ ਉਹਨਾਂ ਨੇ ਦੱਸੇ ਆ, ਚਾਰ ਪੰਜ ਆਰਟੀਕਲ ਵੀ ਲਿਖੇ ਫਟਾਫਟ ਇਹਨਾਂ ਤਿੰਨ ਚਾਰ ਦਿਨਾਂ 'ਚ ਹੀ। ਪਰ ਇੱਕ ਬਹਿਸ ਲੱਗ ਗਈ ਕਿ ਨਹੀਂ, ਇਹ ਨਹੀਂ, ਕਾਰਨ ਇਹ ਹੋ ਸਕਦਾ, ਇਹ ਨਹੀਂ ਹੋ ਸਕਦਾ, ਉਹ ਬੜਾ ਅਕੈਡਮਿਕ ਮਸਲਾ। ਪਰ ਹਿੰਦੀ ਸਾਹਿਤਕ ਜਗਤ ਨੂੰ ਇਹ ਆ ਕਿ ਸਾਡੀ ਸ਼ਾਇਰੀ, ਸਾਡੀ ਕਵਿਤਾ ਚੈਲੰਜ ਚ, ਵੰਗਾਰ ਚ ਆ, ਸਾਨੂੰ ਸੁਰਜੀਤ ਪਾਤਰ, ਬਟਾਲਵੀ ਤੋਂ, ਵਾਰਸ ਤੋਂ, ਮਤਲਬ ਇੱਕ ਟ੍ਰੈਡੀਸ਼ਨ ਸੈੱਟ ਕਰ ਦਿੱਤੀ ਮਾਡਰਨ ਏਜ ਦੇ ਵਿੱਚ ਸੁਰਜੀਤ ਪਾਤਰ ਨੇ ਕਿ ਸ਼ਾਇਰੀ ਦੀ ਇਹ ਜਿਹੜੀ ਵਿਰਾਸਤ ਹੈ, ਇਹ ਜਿਹੜੀ ਪਰੰਪਰਾ, ਇਹਨੇ ਹੀ ਅੱਗੇ ਵਿਸ਼ਵ ਤੱਕ ਜਾਣਾ, ਇਹਦਾ ਹੀ ਫਿਊਚਰ ਆ, ਇਹਦਾ ਹੀ ਪ੍ਰੈਜ਼ੈਂਟ ਆ। ਸੋ ਇਸ ਕਿਸਮ ਦਾ ਕਿਸੇ ਸ਼ਾਇਰ ਬਾਰੇ, ਕਿਸੇ ਪ੍ਰਤਿਭਾ ਬਾਰੇ ਇਹ ਬਹਿਸ ਸ਼ੁਰੂ ਹੋਣੀ, ਇਹ ਆਪਣੇ ਆਪ 'ਚ ਸੱਚਮੁੱਚ ਹੈਰਾਨੀਜਨਕ ਆ, ਅਦਭੁਤ ਵਰਤਾਰਾ। ਉਹ ਹੈ ਵੀ ਅਦਭੁਤ ਵਰਤਾਰਾ ਹੀ ਸੀ। ਕਦੇ ਕਦੇ ਆਂਦੇ ਆ ਔਰ ਸਾਰਿਆਂ ਨੇ ਇਹੀ ਗੱਲ ਕਹੀ ਆ ਆਪੋ ਆਪਣੇ ਅੰਦਾਜ਼ 'ਚ। ਸੋ ਤੁਹਾਡੀ ਇਹ ਗੱਲ ਮੈਂ ਰਿਪੀਟ ਕੀਤੀ ਆ। ਸੋ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਸਲਾਮ ਕਰਦੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਸਾਰਿਆਂ ਦੋਸਤਾਂ ਦਾ ਇੱਕ ਵਾਰ ਫੇਰ ਇੱਥੇ ਪਹੁੰਚਣ ਤੇ ਧੰਨਵਾਦ।